ਸਸਿਕਾ ਸੰਗਤ ਜੀ ਆ ਵੀਡੀਓ ਨੂੰ ਵੱਤ ਵਤ ਸ਼ੇਅਰ ਕਰ ਦਿਓ ਤਾਂ ਕਿ ਇਹ ਮਾਂ ਦਾ ਪੁੱਤ ਆਪ ਦੇ ਘਰ ਵਿੱਚ ਪਹੁੰਚ ਜਾਵੇ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਆ ਇਸ ਨੌਜਵਾਨ ਦੀਆਂ ਜਿਹਦੀ ਉਮਰ 37 ਸਾਲ ਦੇ ਕਰੀਬ ਹੈਗੀ ਹੈ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸ਼ਿਦੋਂਸ ਨਗਰ ਗਾੜੀ ਨੰਬਰ 3 ਬੀਟੀ 4 ਦਿਨ ਪਹਿਲੋਂ ਘਰੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ਼ਿਦਾ ਸਾਹਿਬ ਦਰਸ਼ਨ ਕਰਨ ਗਿਆ ਸੀ ਲੇਕਿਨ ਵਾਪਸ ਘਰ ਵਿੱਚ ਨਹੀਂ ਆਇਆ ਜਿੱਤੋਂ ਬਾਅਦ ਘਰ ਦਾ ਮਾਹੌਲ ਬਹੁਤ ਹੀ ਜ਼ਿਆਦਾ ਦਰਦ ਨਾਲ ਹਿਗਾਇਆ ਮਾਪੋ ਦਾ ਰੋ ਰੋ ਕੇ ਬੁਰਾ ਹਾਲ ਲਗਾਇਆ ਛੋਟਾ ਭਰਾ ਆ ਉਹ ਵੀ ਅੰਮ੍ਰਿਤਸਰ ਦੇ ਤਕਰੀਬਨ ਸਾਰੇ ਗੁਰਦੁਆਰਿਆਂ ਦੇ ਮੇਨ ਇਲਾਕਿਆਂ ਦੇ ਵਿੱਚ ਚਾਹੇ ਸਟੇਸ਼ਨ ਆ ਪਾਸਟਾਡ ਆ ਹਰ ਪਾਸੇ ਜਾ ਕੇ ਇਹਨੂੰ ਲੱਭਣ ਦੀ ਕੋਸ਼ਿਸ਼ ਕਰਦਾ ਪਿਆ ਲੇਕਿਨ ਘਰ ਵਿੱਚ ਅਜੇ ਤੱਕ ਉਹ ਵਾਪਿਸ ਨਹੀਂ ਆਇਆ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਹੈ ਕਿ ਤੁਸੀਂ ਇਸ ਵੀਰ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਡੀਓ ਤੱਕ ਇਹ ਵੀਡੀਓ ਦੀ ਗਿਓ ਉਸ ਮੌਜੂਦ ਮੁੰਡੇ ਤੱਕ ਪਹੁੰਚ ਜਾਵੇ ਔਰ ਉਹ ਆਪਣੇ ਘਰ ਵਿੱਚ ਵਾਪਿਸ ਪਰਤ ਆਵੇ ਤਸਵੀਰ ਤੁਹਾਨੂੰ ਫੇਰ ਇੱਕ ਵਾਰੀ ਤੋਂ ਹੋਣੇ ਪਈਗੇ ਸ਼ਾਇਦ ਤੁਸੀਂ ਇਸ ਵੀਰ ਨੂੰ ਨੌਜਵਾਨ ਨੂੰ ਅੰਮ੍ਰਿਤਸਰ ਦੀਆਂ ਸੜਕਾਂ ਤੇ ਅਕਸਰ ਦੇਖਦੇ ਹੀ ਹੋਵੋਗੇ ਕਿਉਂਕਿ ਪੈਦਲ ਹੀ ਅਕਸਰੇ ਜ਼ਿਆਦਾ ਹੁੰਦਾ ਹੈਗਾ ਸੀ ਜੇ ਕੋਈ ਵੀਰ ਭਰਾ ਇਸ ਨੌਜਵਾਨ ਨੂੰ ਕਿਤੇ ਰੋਡ ਤੇ ਜਾਂ ਅੰਮ੍ਰਿਤਸਰ ਦੇ ਜਕਟੇ ਆਸ-ਪਾਸ ਕਿਤੇ ਇਲਾਕੇ ਦੇ ਵਿੱਚ ਦੇਖਦਾ ਹੋਵੇ ਜਾਂ ਉਹ ਉਹਨੂੰ ਪਛਾਣ ਜਾਵੇ ਤਾਂ ਸਕਰੀਨ ਤੇ ਦਿੱਤਾ ਹੈ ਨੰਬਰ ਤੁਹਾਨੂੰ ਦੱਸ ਤੇ ਪਈ ਗਿਆ ਉੱਤੇ ਕਾਲ ਕਰ ਦਿਓ ਤਾਂ ਕਿ ਇਹ ਆਪਣੇ ਘਰ ਵਿੱਚ ਪਹੁੰਚ ਜਾਵੇ ਕਿਉਂਕਿ ਪਿਛਲੇ 4 ਦਿਨ ਤੋਂ ਮਾਪੇ ਉਹਦਾ ਰੋ ਰੋ ਕੇ ਬੁਰਾ ਹਾਲ ਲਾਇਆ ਰੋਟੀ ਪਾਣੀ ਵੀ ਮਾਪੇ ਉਹਨੇ ਨਹੀਂ ਖਾਦਾ ਭਰਾ ਵੀ ਬਿਲਕੁਲ ਇਸੇ ਭਾਲ ਦੇ ਵਿੱਚ ਹੀ ਆਪਣਾ ਕਾਰੋਬਾਰ ਛੱਡ ਕੇ ਲੱਗਾ ਹੈ ਕਿ ਸ਼ਾਇਦ ਉਹਦਾ ਭਰਾ ਵਾਪਿਸ ਆ ਜਾਵੇ ਕਿ ਮੈਨੂੰ ਲੱਭ ਕੇ ਲੈ ਆਵਾਂ ਲੇਕਿਨ ਹੁਣ ਸਾਨੂੰ ਮਜਬੂਰ ਹੋ ਕੇ ਸੋਸ਼ਲ ਮੀਡੀਆ ਦਾ ਸਹਾਰਾ ਲੈਣਾ ਪੈਦਾ ਪਿਆ ਥਾਰੇ ਵੀ ਆਪਾਂ ਐਪਲੀਕੇਸ਼ਨ ਦੇ ਕੇ ਤਰਖਾਸ ਦੇ ਦਿੱਤੀ ਹੋਈ ਹੈ ਲੇਕਿਨ ਸੋਸ਼ਲ ਮੀਡੀਆ ਅੱਜਕੱਲ ਹਰ ਕੋਈ ਸਭ ਚਲਾਉਂਦਾਗਾ ਮੋਬਾਈਲ ਹਰ ਕੋਈ ਗਿਆ ਵੀਡੀਓ ਇਸ ਕਰਕੇ ਬਣਾਉਂਦੇ ਪਏ ਤਾਂ ਕਿ ਹਰ ਕੋਈ ਨੌਜਵਾਨ ਇਸ ਦੀ ਵੀਡੀਓ ਦੇਖ ਕੇ ਕੋਸ਼ਿਸ਼ ਕਰੋ ਕਿ ਸ਼ੇਅਰ ਜ਼ਰੂਰ ਕਰੇ ਤਾਂ ਕਿ ਇਹ ਵੀਡੀਓ ਨੂੰ ਕੋਈ ਨਾ ਕੋਈ ਵੀਰ ਪਿਛਾਲ ਲਵੇ ਔਰ ਵੀਰ ਜਿਹੜਾ ਹੈ ਆਪ ਦੇ ਘਰ ਵਿੱਚ ਪਹੁੰਚ ਜਾਵੇ ਵੀਡੀਓ ਤੁਹਾਨੂੰ ਫਿਰ ਇੱਕ ਵਾਰੀ ਦੁਹਾਨੀ ਪੈਗੇ ਆ ਇਸ ਨੌਜਵਾਨ ਦੀ ਵੀਡੀਓ ਹੈਗੀ ਆ ਤੁਸੀਂ ਦੇਖ ਲਓ ਫੋਟੋ ਦੇਖ ਲਓ ਤਕਰੀਬਨ 37 ਸਾਲ ਉਮਰ ਹੈ ਗਿਆ ਗੁਰਮੀਤ ਸਿੰਘ ਨਾਮ ਦਾ ਇਹ ਨੌਜਵਾਨ ਹੈਗਾ ਆ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ ਵੀਡੀਓ ਨੂੰ ਦੋਸਤੋ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈਗਾ ਆ ਪਰਿਵਾਰ ਔਰ ਵੀਡੀਓ ਸ਼ੇਅਰ ਕਰਨ ਦੇ ਨਾਲ ਤਾਂ ਕਿ ਇਹ ਆਪਣੇ ਘਰ ਵਿੱਚ ਪਹੁੰਚ ਜਾਵੇ